ਇੱਕ ਮਿੰਟ, ਥੋੜਾ ਜਿਹਾ ਕੱਟ।
ਅੱਗੇ ਹਾਲੀਵੁੱਡ ਦੀ ਆਪਾਂ ਕਾਪੀ ਕਰੀ ਹੈ ਤੇ ਬਾਕੀ ਤੁਸੀਂ ਬੋਲੋ।
ਜਿਹੜਾ ਟ੍ਰੇਲਰ ਹੈ, ਇਹ ਕੋਈ ਵੱਖਰਾ ਲੱਗਿਆ, ਠੀਕ ਹੈ
ਠੀਕ ਹੈ ਜੀ, ਕੱਟ ਮਾਰ ਦੇ।
ਨਾ? ਨਾ, ਮੈਂ ਜਿਵੇਂ ਬਾਈ ਨੇ ਦੱਸਿਆ, ਗੈਰੀ ਨੇ, ਵੀ ਤੁਸੀਂ ਵੀ ਸਾਡਾ ਇੱਕ ਹਿੱਸਾ ਬਣ ਗਏ ਟੀਮ ਦਾ, ਤਾਂ ਤੁਸੀਂ ਮੈਨੂੰ ਉਹ ਹੱਸਦਾ ਕਿਉਂ
ਚਲੋ ਸਹੀ ਹੈ ਨਾ ਉਹ ਯਾਰ, ਭੈਣ ਦੇ ਯਾਰ ਥੱਪੜ ਮਾਰ ਓਏ ਹੋਰ ਯਾਰ।
ਯਾਰ? ਆਏ ਨਹੀਂ ਗੱਲ। ਤਾਂ ਆਪਣੇ ਨਾਲ ਐਡੀਟਰ ਸਾਹਿਬ ਵੀ ਬੈਠੇ ਨੇ, ਤਾਂ ਸਵਾਗਤ ਆ ਬਾਈ ਜੀ। ਹਾਂ, ਐਡੀਟਿੰਗ ਜੀ।
ਸਾਰੇ ਆਪਣੇ ਵੀਰ ਮਲਕੀਤ ਸਿੰਘ ਨੇ ਲਿਖਣੇ ਤੇ ਇਹੀ ਹੈ।
ਅੱਛਾ, ਬਾਈ ਮਲਕੀਤ ਸਿੰਘ ਜੀ।
ਹਾਂਜੀ ਹਾਂਜੀ, ਦੱਸਣਗੇ ਇਹਨਾਂ ਬਾਰੇ। ਦੱਸੋ, ਮੈਂ ਕਿਹਾ ਦੱਸਣਗੇ ਨਾ, ਮੈਂ ਕਿਹਾ
ਸਿੱਧਾ ਦੱਸਣਗੇ। ਸਿੱਧੂ ਜੀ, ਤੁਸੀਂ ਦੱਸੋ ਬਾਈ ਜੀ।
ਮੇਰਾ ਰੋਲ ਤਾਂ ਤੁਸੀਂ ਦੇਖ ਹੀ ਚੁੱਕੇ ਹੋ ਜੀ, ਠੀਕ ਹੈ ਜੀ। ਜਿਵੇਂ ਮੇਰੇ ਤੀਰ ਮਾਰਿਆ, ਮੇਰਾ ਲਹੂ ਲਹਾਨ ਕਰਤਾ, ਠੀਕ ਹੈ ਜੀ। ਆ ਬੈਠੇ ਇਹਨਾਂ ਨੇ ਤੀਰ ਮਾਰਿਆ ਤੇ ਤੁਹਾਨੂੰ ਪਤਾ ਹੀ ਹੈ, ਜਦੋਂ ਤੀਰ ਵੱਜਦਾ ਤਾਂ ਜਮਾਂ ਐ ਮੰਨ ਲਓ ਵੀ
ਟੰਗ ਤਾਂ ਇਹਨੂੰ ਦੂਰ ਦੇ।
ਹਾਂ, ਫਿਰ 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 ਤੁਹਾਨੂੰ ਯਾਦ ਨਹੀਂ ਆ ਵੀ ਸੱਜਣਾ ਨੇ ਤੀਰ ਮਾਰਿਆ, ਮੇਰੀ ਰੂਹ ਪਰਖਦਾ ਕਰੋ ਜੀ,
ਚੱਕ ਕੇ ਲੈ ਗਿਆ ਜੀ ਗੱਡੀ ਦੇ ਵਿੱਚ ਬਿਠਾ ਕੇ। ਚਲੋ ਉਹ ਤਾਂ ਹਾਂ
ਹਨਾ?
ਹਾਂ ਬਿਲਕੁਲ।
ਤੇ ਬਾਕੀ ਤੁਹਾਡਾ ਰੋਲ ਵਧੀਆ ਲੱਗਿਆ ਮੈਨੂੰ, ਤੇ ਬਾਕੀ ਪੂਰੀ ਟੀਮ ਸਾਡੇ ਕੋਲ ਤੁਸੀਂ ਪਹੁੰਚੇ, ਬਹੁਤ ਵਧੀਆ ਲੱਗਿਆ। ਤਾਂ ਉਹ ਕਹਿੰਦਾ ਤੁਸੀਂ ਆਪਣਾ ਪੋਸਟਰ ਵੀ ਰਿਲੀਜ਼ ਕਰ ਸਕਦੇ ਹੋ ਸਾਡੇ ਚੈਨਲ ਤੇ। ਕੀ ਲੈ ਕੇ ਆਏ ਤੁਸੀਂ?
ਹਾਂਜੀ ਹਾਂ।
ਤਾਂ ਤਾਂ ਦੋਸਤੋ, ਇਹ ਦਾ ਡੈਡ ਮੈਨ ਵੀ ਆ ਵੀ ਹੋ ਗਿਆ।
ਉਹ ਡੱਟ ਗਿਆ, ਡੈਡੀ ਹੋ ਗਈ ਹੁਣ।
ਤੇ ਮੈਂ ਇੱਕ ਅਪੀਲ ਕਰਦਾ ਦਰਸ਼ਕਾਂ ਨੂੰ ਵੀ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਦੇਖੋ, ਵੀਹ ਮਾਰਚ ਸ਼ਾਮੀ ਛੇ ਵਜੇ।
ਸਤਿ ਸ੍ਰੀ ਅਕਾਲ।
ਧੰਨਵਾਦ। ਸਤਿ ਸ਼੍ਰੀ ਅਕਾਲ।